ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਇਸ ਵੇਲੇ ਮੇਰੇ ਨਾਲ ਜੁੜੇ ਨੇ ਸਿਆਸੀ ਮਾਹਿਰ ਡਾਕਟਰ ਭੀਮਿੰਦਰ ਸਿੰਘ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਭੰਗੂ ਸਾਹਿਬ, ਮਿਹਰਬਾਨੀ, ਧੰਨਵਾਦ।
ਜੀ ਦੋਸਤੋ, ਕੁਝ ਅਹਿਮ ਗੱਲਾਂ ਬਾਤਾਂ ਨੇ ਪੰਜਾਬ ਦੇ ਸੰਦਰਭ ਦੇ ਵਿੱਚ, ਬੜੀਆਂ ਅਹਿਮ ਖਬਰਾਂ ਨੇ ਜਿਹੜੀਆਂ ਤੁਹਾਡੇ ਨਾਲ ਸਾਂਝ ਪਵਾਵਾਂਗੇ। ਆਮ ਆਦਮੀ ਪਾਰਟੀ ਅੱਜ ਕਿੱਥੇ ਖੜੀ ਹੈ? ਬੀਤੇ ਕੱਲ੍ਹ ਮੁੱਖ ਮੰਤਰੀ ਨੇ MLAਆਂ ਦੇ ਨਾਲ ਮੀਟਿੰਗ ਕੀਤੀ। ਆਖਰ ਕੀ ਇਹੋ ਜਿਹਾ ਹੋਇਆ ਕਿ ਇੱਕਦਮ ਮੀਟਿੰਗ ਲੈਣੀ ਪੈ ਗਈ ਭਗਵੰਤ ਮਾਨ ਨੂੰ, ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਦੂਜੇ ਪਾਸੇ ਕੇਂਦਰ ਬੜਾ ਸਖਤ ਹੈ ਪੰਜਾਬ ਸਰਕਾਰ ਦੇ ਉੱਪਰ, ਕਿਉਂ ਸਖਤ ਹੈ ਇਹ ਵੀ ਗੱਲ ਲਵਾਂਗੇ। ਤੇ ਤੀਜੀ ਖਬਰ ਹੈਗੀ ਹੈ ਭਗਵੰਤ ਮਾਨ ਨੇ ਅਕਾਲੀਆਂ ਦੇ MLA ਪੱਟੇ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਇਹ ਖਬਰ ਦੱਸੋ ਕਿ ਅਚਾਨਕ ਮੀਟਿੰਗ ਹੁੰਦੀ ਹੈ, ਮੁੱਖ ਮੰਤਰੀ ਮੀਟਿੰਗ ਲੈਂਦੇ ਨੇ MLAਆਂ ਦੇ ਨਾਲ, ਉਹ ਕੀ ਗੱਲਬਾਤ ਹੈ ਸਾਰੀ?
ਜੀ।
ਕੁਛ ਖਾਸ ਸਰਕਾਰੀ ਤੌਰ ਦੇ ਉੱਪਰ ਨਿਕਲ ਕੇ ਵੀ ਨਹੀਂ ਆਇਆ ਕਿ ਇਹਨਾਂ ਗੱਲਾਂ ਕਰਕੇ ਮੀਟਿੰਗ ਲਈ ਗਈ ਹੈ। ਕੀ ਪਾਰਟੀ ਦੇ ਵਿੱਚ ਸਭ ਕੁਛ ਠੀਕ ਠਾਕ ਹੈ? ਹਾਲਾਂਕਿ ਅਲੱਗ-ਅਲੱਗ ਮੀਡੀਆ ਆਪਣੇ ਤੌਰ ਦੇ ਉੱਪਰ ਖਬਰਾਂ ਦੇ ਰਿਹਾ ਕਿ ਕਈ MLAਆਂ ਦੀ ਖਿਚਾਈ ਹੋਈ, MLA ਖਿੱਚੇ ਗਏ, ਮੁੱਖ ਮੰਤਰੀ ਕਈ MLAਆਂ ਦੀ ਕਾਰਜਕਾਰੀ ਤੋਂ ਖੁਸ਼ ਨਹੀਂ ਹੈਗੇ, ਇੱਦਾਂ ਦਾ ਕੁਛ ਚੱਲ ਰਿਹਾ। ਅਸਲ ਗੱਲਬਾਤ ਕੀ ਹੈ ਜੀ ਡਾਕਟਰ ਸਾਹਿਬ?
ਦੇਖੋ ਭੰਗੂ ਸਾਹਿਬ, ਕੋਈ ਵੀ ਪਾਰਟੀ ਜਦੋਂ ਸੱਤਾ 'ਚ ਆਉਂਦੀ ਹੈ ਤਾਂ ਉਹ ਲਗਾਤਾਰ ਆਪਣਾ ਰਿਵਿਊ ਕਰਦੀ ਹੈ ਔਰ ਵਿਸ਼ੇਸ਼ ਤੌਰ ਤੇ ਜਿਹੜੇ ਮੁੱਖ ਮੰਤਰੀ ਹੁੰਦੇ ਹੈ ਜਾਂ ਜੇ ਆਪਾਂ ਸੈਂਟਰ ਦੀ ਗੱਲ ਕਰੀਏ ਤਾਂ ਪ੍ਰਧਾਨ ਮੰਤਰੀ ਹੁੰਦੇ ਆ, ਉਹ ਲਗਾਤਾਰ ਆਪਣੇ MPs ਨਾਲ, ਆਪਣੇ MLAs ਨਾਲ, ਮਿਨਿਸਟਰਸ ਨਾਲ ਗੱਲਬਾਤ ਕਰਦੇ ਹੈ ਔਰ ਪੁੱਛਦੇ ਆ ਉਹਨਾਂ ਨੂੰ ਜਾਂ ਕੁਛ ਦੱਸਦੇ ਹੈ, ਔਰ ਇਹ ਲਗਾਤਾਰ ਇੱਕ ਸਿਲਸਿਲਾ ਜਿਹੜਾ ਹੈਗਾ ਚੱਲਦਾ ਰਹਿੰਦਾ ਹੈ।
ਜੀ।
ਸੋ ਉਸੇ ਦੇ ਆਧਾਰ ਦੇ ਉੱਤੇ ਆਪਾਂ ਕਹਿ ਸਕਦੇ ਹਾਂ ਕਿ ਕਿਉਂਕਿ ਪਿਛਲੇ ਆਪਾਂ ਦੇਖਿਆ ਕਿ ਲੋਕ ਸਭਾ ਚੋਣਾਂ ਆ ਗਈਆਂ, ਉਹਦੇ ਵਿੱਚ ਕਾਫੀ ਸਮਾਂ ਲੰਘ ਗਿਆ, ਉਸ ਤੋਂ ਬਾਅਦ ਫਿਰ ਜ਼ਿਮਨੀ ਚੋਣ ਆ ਗਈ, ਉਹਦੇ ਵਿੱਚ ਟਾਈਮ ਲੰਘ ਗਿਆ, ਯਾਨੀ ਕਿ ਇੱਕ ਲੰਮਾ ਸਮਾਂ ਹੋ ਗਿਆ ਸੀਗਾ ਜਦੋਂ ਮੁੱਖ ਮੰਤਰੀ ਚਾਹ ਰਹੇ ਸੀਗੇ ਕਿ ਮੈਂ ਆਪਣੇ ਜਿੰਨੇ ਵੀ ਮੇਰੇ ਸਾਥੀ ਨੇ, 92 MLA ਆਪਾਂ ਨੂੰ ਪਤਾ ਹੈ ਕਿ ਚੁਣ ਕੇ ਭੇਜੇ ਹੋਏ ਸੀਗੇ, ਸੋ ਉਹ ਸਾਰੇ ਇਕੱਠੇ ਕਰਕੇ ਉਹਨਾਂ ਦੀ ਗੱਲਬਾਤ ਸੁਣੀ ਜਾਏ, ਉਹਨਾਂ ਨਾਲ ਵਿਚਾਰ ਵਟਾਂਦਰਾ ਕੀਤਾ ਜਾਏ ਔਰ ਖਾਸ ਤੌਰ ਤੇ ਪੰਜਾਬ ਦੇ ਜਿਹੜੇ ਮੁੱਦੇ ਨੇ, ਭਖਦੇ ਮੁੱਦੇ ਨੇ, ਉਹਨਾਂ ਨੂੰ ਸੈਂਟਰ ਦੇ ਵਿੱਚ ਲਿਆਂਦਾ ਜਾਵੇ ਔਰ ਲੋਕਾਂ ਦੀਆਂ ਜੋ ਇਸ ਵੇਲੇ ਪ੍ਰੋਬਲਮਸ ਨੇ ਉਹਨਾਂ ਬਾਰੇ ਪੁੱਛਿਆ ਦੱਸਿਆ ਜਾਵੇ। ਸੋ ਇਹ ਸਾਰੇ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਪਿਛਲੇ ਦਿਨਾਂ ਦੇ ਵਿੱਚ ਉਹਨਾਂ ਨੇ ਮੀਟਿੰਗ ਕੀਤੀ ਔਰ ਉਹਦਾ ਮੈਨੂੰ ਲੱਗਦਾ ਕਿ ਕਾਫੀ ਅੱਛਾ ਨਤੀਜਾ ਸਾਹਮਣੇ ਆਇਆ। ਔਰ ਜਿਵੇਂ ਤੁਸੀਂ ਕਿਹਾ ਹੈ ਕਿ ਉਸ ਸੰਵਾਦ ਦੇ ਵਿੱਚ, ਉਸ ਡਾਇਲੌਗ ਦੇ ਵਿੱਚ ਇਹੀ ਕਿਹਾ ਗਿਆ ਕਿ ਭਾਈ ਲੋਕਾਂ ਦੇ ਵਿੱਚ ਜਾਓ ਔਰ ਜੇਕਰ ਤੁਸੀਂ ਚੰਡੀਗੜ੍ਹ ਹੀ ਬੈਠੇ ਰਹੋਗੇ ਔਰ ਜਾਂ ਇੱਧਰ ਉੱਧਰ ਜਿਹੜਾ ਹੈਗਾ ਕੰਮ ਕਾਰ ਕਰਦੇ ਰਹੋਗੇ ਤਾਂ ਉਹਦੇ ਨਾਲ ਪਾਰਟੀ ਦਾ ਜੋ ਅਕਸ ਹੈ ਉਹ ਵਧੀਆ ਨਹੀਂ ਜਾਂਦਾ। ਸੋ ਇਸ ਕਰਕੇ ਇਹ ਬਕਾਇਦਾ ਤੌਰ ਤੇ ਉਹਨਾਂ ਨੂੰ ਨਸੀਹਤ ਦਿੱਤੀ ਗਈ MLA ਸਾਹਿਬਾਨ ਨੂੰ ਕਿ ਤੁਸੀਂ ਆਮ ਲੋਕਾਂ ਦੇ ਵਿੱਚ ਜਾਓ, ਗਲੀਆਂ ਮੁਹੱਲਿਆਂ ਦੇ ਵਿੱਚ ਜਾਓ। ਜਦੋਂ ਤੁਸੀਂ ਚੋਣਾਂ ਦੇ ਦੌਰਾਨ ਵੋਟਾਂ ਲੈਣ ਲਈ ਘਰ ਘਰ ਜਾਂਦੇ ਹੋ ਔਰ ਕੁੰਡਾ ਖੜਕਾਉਂਦੇ ਹੋ ਲੋਕਾਂ ਦਾ, ਖੇਤਾਂ ਤੱਕ ਜਾਂਦੇ ਹੋ, ਯਾਨੀ ਕਿ ਦੂਰ ਬੈਠੇ ਲੋਕਾਂ ਤੱਕ ਵੀ ਪਹੁੰਚ ਕਰਦੇ ਹੋ, ਉਹੀ ਕੰਮ ਹੁਣ ਤੁਸੀਂ ਕਰਨਾ ਹੈ। ਇਸ ਕਰਕੇ ਮੈਨੂੰ ਲੱਗਦਾ ਹੈ ਕਿ ਇੱਕ ਬੜਾ ਅੱਛਾ ਫੈਸਲਾ ਉਹਨਾਂ ਨੇ ਸੁਣਾਇਆ ਹੈ ਔਰ ਉਮੀਦ ਹੈ ਕਿ ਆਮ ਆਦਮੀ ਪਾਰਟੀ ਦੇ MLA ਸਾਹਿਬਾਨ ਲੋਕਾਂ ਦੇ ਵਿੱਚ ਜਾਣਗੇ ਔਰ ਲੋਕਾਂ ਦੇ ਕੰਮ ਕਰਾਉਣਗੇ, ਔਰ ਜੇਕਰ ਲੋਕ ਖੁਸ਼ ਨੇ ਤਾਂ ਮੈਨੂੰ ਲੱਗਦਾ ਹੈ ਕਿ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਦੀ ਸਰਕਾਰ ਖੁਸ਼ ਹੋਏਗੀ। ਸੋ ਉਮੀਦ ਕਰਨੀ ਬਣਦੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਸਰਗਰਮੀ ਦੇ ਨਾਲ, ਹੋਰ ਤੇਜ਼ੀ ਦੇ ਨਾਲ ਜਿਹੜੇ MLA ਜਾਂ ਮਿਨਿਸਟਰ ਸਾਹਿਬਾਨ ਨੇ ਉਹ ਆਪਣਾ ਕਾਰਜ ਕਰਦੇ ਦਿਖਾਈ ਦੇ ਸਕਦੇ ਆ ਇਸ ਮੀਟਿੰਗ ਤੋਂ ਬਾਅਦ। ਭੰਗੂ ਸਾਹਿਬ।
ਜੀ ਡਾਕਟਰ ਸਾਹਿਬ, ਇੱਕ MLA ਛੱਡ ਗਿਆ ਅਕਾਲੀ ਦਲ ਦਾ ਤੇ ਉਹ MLA ਇੱਧਰ ਆਮ ਆਦਮੀ ਪਾਰਟੀ 'ਚ ਆਪਣਾ ਮਾਨ ਸਾਹਿਬ ਉਹਨਾਂ ਨੇ ਸ਼ਾਮਲ ਕਰਾ ਲਿਆ। ਡਾਕਟਰ ਸਾਹਿਬ, ਕੀ ਰਹੂਗਾ, ਫਾਇਦਾ ਰਹੂਗਾ ਇਸ ਚੀਜ਼ ਦਾ ਜਾਂ ਫਿਰ ਨੈਗੇਟਿਵ ਪ੍ਰਭਾਵ ਜਾਊਗਾ?
ਦੇਖੋ ਭੰਗੂ ਸਾਹਿਬ, ਆਪਾਂ ਬੜੇ ਲੰਬੇ ਸਮੇਂ ਤੋਂ ਇਹ ਗੱਲ ਕਹਿੰਦੇ ਆਏ ਹਾਂ, ਜਿੰਨੀਆਂ ਵੀ ਹੁਣ ਤੱਕ ਆਪਣੀਆਂ ਗੱਲਬਾਤ ਹੁੰਦੀ ਹੈ ਹੋਈਆਂ ਨੇ, ਉਹਦੇ ਵਿੱਚ ਇਹੀ ਹੈ ਕਿ ਅਕਾਲੀ ਦਲ ਆਪਣੇ ਕੁਝ ਕਾਰਨਾਂ ਕਰਕੇ, ਵਿਸ਼ੇਸ਼ ਤੌਰ ਤੇ ਆਪਣੀ ਜਿਹੜੇ ਕਿ ਪ੍ਰਧਾਨ ਨੂੰ ਲੈ ਕੇ ਕਾਫੀ ਸੰਕਟ ਦੇ ਵਿੱਚ ਚੱਲਿਆ ਹੋਇਆ ਹੈ ਪਿਛਲੇ ਲੰਬੇ ਸਮੇਂ ਤੋਂ। ਔਰ ਜੇ ਆਪਾਂ ਗੱਲ ਕਰੀਏ ਤਾਂ ਵੱਡੇ ਬਾਦਲ ਸਾਹਿਬ ਦੀ ਡੈਥ ਤੋਂ ਬਾਅਦ ਤਾਂ ਬਿਲਕੁਲ ਹੀ ਡਾਊਨਫਾਲ ਹੋ ਗਿਆ ਔਰ ਆਪਣੀ ਹੋਂਦ ਦੀ ਲੜਾਈ ਜਿਹੜੀ ਹੈਗੀ ਹੈ ਇਸ ਵੇਲੇ ਲੜਦਾ ਦਿਖਾਈ ਦੇ ਰਿਹਾ ਹੈ ਅਕਾਲੀ ਦਲ। ਤਾਂ ਕੁਦਰਤੀ ਗੱਲ ਹੈ ਕਿ ਅਕਾਲੀ ਦਲ ਦੇ ਵਿੱਚ ਜਿਹੜੇ ਜਿੱਤਣ ਵਾਲੇ ਕੈਂਡੀਡੇਟ ਜਾਂ ਜਿਹੜੇ ਜਿੱਤੇ ਹੋਏ ਕੈਂਡੀਡੇਟ ਨੇ ਜਾਂ ਜਿਨ੍ਹਾਂ ਨੂੰ ਲੋਕ ਪਸੰਦ ਕਰਦੇ ਆ ਆਪਣੀ ਪਾਰਟੀ ਤੋਂ ਉੱਪਰ ਉੱਠ ਕੇ ਐਜ਼ ਏ ਕੈਂਡੀਡੇਟ, ਤਾਂ ਉਹ ਨਿਰਾਸ਼ਾ ਦੀ ਸਥਿਤੀ ਦੇ ਵਿੱਚ ਜਿਹੜੇ ਸੀ ਚਲੇ ਗਏ ਸੀ। ਪਿਛਲੇ 2.5 ਸਾਲਾਂ ਤੋਂ ਆਪਾਂ ਦੇਖ ਰਹੇ ਹਾਂ ਕਿ ਉਹਨਾਂ ਦੀ ਕੋਈ ਬਾਂਹ ਨਹੀਂ ਸੀ ਫੜ ਰਿਹਾ, ਉਹਨਾਂ ਦੀ ਸੁਣਵਾਈ ਕੋਈ ਨਹੀਂ ਸੀਗੀ। ਔਰ ਵਿਸ਼ੇਸ਼ ਤੌਰ ਤੇ ਤੁਸੀਂ ਪਿਛਲੇ ਦਿਨਾਂ ਦੀਆਂ ਜੋ ਘਟਨਾਕ੍ਰਮ ਹੋਏ ਨੇ ਉਹਨਾਂ ਦੇ ਵਿੱਚ ਤਾਂ ਦੇਖ ਹੀ ਲਿਆ ਕਿ ਬਹੁਤ ਜ਼ਿਆਦਾ ਫੁੱਟ, ਬਹੁਤ ਜ਼ਿਆਦਾ ਧੜੇਬੰਦੀ ਅਕਾਲੀ ਦਲ ਦੇ ਵਿੱਚ ਵੇਖਣ ਨੂੰ ਮਿਲੀ ਆਪਾਂ ਨੂੰ। ਸੋ ਉਸ ਕਰਕੇ ਕਹਿ ਸਕਦੇ ਹਾਂ ਕਿ ਜਿਵੇਂ ਤੁਸੀਂ ਦੱਸਿਆ ਕਿ ਨਵਾਂ ਸ਼ਹਿਰ ਦੇ ਜਿਹੜੇ MLA ਸੁੱਖੀ ਜੀ ਨੇ, ਔਰ ਬੇਸ਼ੱਕ ਉਹ ਪੇਸ਼ੇ ਤੋਂ ਐਜ਼ ਏ ਡਾਕਟਰ ਕੰਮ ਕਰਦੇ ਹੈ, ਪਰ ਉਹਨਾਂ ਦਾ ਜਿਹੜਾ ਨਾਂ ਹੈ ਇੱਕ ਚੰਗੇ ਇਨਸਾਨ ਦੇ ਤੌਰ ਤੇ ਔਰ ਚੰਗੇ ਵਰਕਰ ਦੇ ਤੌਰ ਤੇ ਔਰ ਇੱਕ ਚੰਗੇ MLA ਦੇ ਤੌਰ ਤੇ, ਐਜ਼ ਏ ਪੋਲੀਟੀਕਲ ਥਿੰਕਰ ਦੇ ਤੌਰ ਤੇ ਉਹ ਸਾਹਮਣੇ ਆਇਆ। ਔਰ ਜਿਵੇਂ ਆਪਾਂ ਸਾਰੇ ਜਾਣਦੇ ਹਾਂ ਕਿ ਜਦੋਂ ਭਗਵੰਤ ਮਾਨ ਹੋਰੀ ਉਹਨਾਂ ਨੇ ਸਹੁੰ ਚੁੱਕਣੀ ਸੀ ਐਜ਼ ਮੁੱਖ ਮੰਤਰੀ, ਤਾਂ ਉਹਨਾਂ ਨੇ ਨਵਾਂ ਸ਼ਹਿਰ ਨੂੰ ਚੁਣਿਆ ਕਿਉਂਕਿ ਸ਼ਹੀਦ ਆਜ਼ਮ ਭਗਤ ਸਿੰਘ ਦਾ ਉਹ ਜੱਦੀ ਪਿੰਡ ਹੈ। ਤਾਂ ਇਸ ਕਰਕੇ ਮੈਨੂੰ ਲੱਗਦਾ ਹੈ ਕਿ ਭਾਵੁਕਤਾ ਵੀ ਹੋ ਸਕਦੀ ਹੈ ਮਾਨ ਸਾਹਿਬ ਦੀ ਕਿ ਇਸ ਇਲਾਕੇ ਦੇ ਵਿੱਚ ਮੈਂ ਵੱਧ ਤੋਂ ਵੱਧ ਡਿਵੈਲਪਮੈਂਟ ਕਰਨੀ ਚਾਹਣਾ ਔਰ ਸ਼ਹੀਦ ਆਜ਼ਮ ਭਗਤ ਸਿੰਘ ਜਿਨ੍ਹਾਂ ਦੇ ਨਾਂ ਦੇ ਉੱਤੇ ਉਹਨਾਂ ਨੂੰ ਲੱਗਦਾ ਸੀ ਮੈਂ ਸੱਤਾ ਹਾਸਲ ਕੀਤੀ ਹੈ, ਉਸ ਥਾਂ ਦੇ ਉੱਤੇ ਮੈਂ ਤਾਂ ਹੀ ਵਧੀਆ ਕੰਮ ਕਰ ਸਕਦਾ ਜੇਕਰ ਇਸ ਇਲਾਕੇ ਦਾ MLA ਆਪਣਾ ਹੋਏ। ਸੋ ਡਾਕਟਰ ਸੁੱਖੀ ਜੀ ਨੂੰ ਵੀ ਇਹੀ ਲੱਗਦਾ ਸੀਗਾ ਕਿ ਹੁਣ ਭਵਿੱਖ ਜਿਹੜਾ ਹੈਗਾ ਅਕਾਲੀ ਦਲ ਦੇ ਵਿੱਚ ਉਹਨਾਂ ਦਾ ਸੁਰੱਖਿਅਤ ਨਹੀਂ ਸੀਗਾ। ਤਾਂ ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਨੂੰ ਲੱਗਦਾ ਹੈ ਕਿ ਡਾਕਟਰ ਸੁੱਖੀ ਦਾ ਬੜਾ ਅੱਛਾ ਫੈਸਲਾ ਹੈ ਔਰ ਭਵਿੱਖ ਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਹੈਗਾ ਕਾਮਯਾਬੀ ਮਿਲੇਗੀ। ਔਰ ਜੇ ਆਪਾਂ ਲਗਭਗ ਅਗਲੇ 2.5 ਸਾਲ ਦਾ ਫਿਊਚਰ ਜਿਹੜਾ ਦੇਖਦੇ ਹਾਂ ਤਾਂ ਡਾਕਟਰ ਸਾਹਿਬ ਜੇਕਰ ਇੱਥੇ ਮੈਡੀਕਲ ਕਾਲਜ ਲੈ ਕੇ ਆਉਂਦੇ ਨੇ ਜਾਂ ਇਸ ਇਲਾਕੇ ਦੇ ਜਾਂ ਸਹੂਲਤਾਂ ਦੇ ਲਈ ਕਾਰਜ ਕਰਦੇ ਹੈ, ਸਰਕਾਰ ਤੋਂ ਕੋਈ ਵੱਡੇ ਫੰਡ ਲੈ ਕੇ ਆਉਂਦੇ ਹੈ, ਤਾਂ ਇਹਦੇ ਨਾਲ ਉਸ ਇਲਾਕੇ ਦਾ ਜਿੱਥੇ ਫਾਇਦਾ ਹੋਏਗਾ, ਉੱਤੇ ਡਾਕਟਰ ਸੁੱਖੀ ਦਾ ਕੱਦ ਵੀ ਜਿਹੜਾ ਹੈਗਾ ਪੋਲੀਟੀਕਲ ਕੱਦ ਹੋਰ ਵੱਡਾ ਹੋਏਗਾ। ਸੋ ਇੱਕ ਚੰਗਾ ਫੈਸਲਾ ਕਹਿ ਸਕਦੇ ਹਾਂ ਕਿ ਡਾਕਟਰ ਸੁੱਖੀ ਦਾ ਤੇ ਮਾਨ ਸਾਹਿਬ ਨੇ ਲਿਆ ਮਿਲ ਕੇ, ਤੇ ਇਹਦੇ ਨਾਲ ਮੈਨੂੰ ਲੱਗਦਾ ਹੈ ਕਿ ਦੋਵਾਂ ਧਿਰਾਂ ਦਾ ਹੀ ਫਾਇਦਾ ਹੋਵੇਗਾ। ਭੰਗੂ ਸਾਹਿਬ
ਡਾਕਟਰ ਸਾਹਿਬ, ਦਿੱਲੀ ਕਟੜਾ ਐਕਸਪ੍ਰੈਸ ਵੇ ਜਾਂ ਹੋਰ ਜਿਹੜੇ ਪੰਜਾਬ ਦੇ ਵਿੱਚ ਪ੍ਰੋਜੈਕਟ ਨੇ, ਉਹਨਾਂ ਨੂੰ ਲੈ ਕੇ ਕੇਂਦਰ ਨੇ ਪਿਛਲੇ ਦਿਨੀ ਚਿੱਠੀ ਲਿਖੀ ਸੀ, ਭਗਵੰਤ ਮਾਨ ਹੋਰਾਂ ਨੇ ਅੱਜ ਰਿਪਲਾਈ ਕੀਤਾ।
ਜੀ।
ਉਹ ਕਹਿੰਦੇ ਕਿ ਜ਼ਮੀਨਾਂ ਦਾ ਮਾਮਲਾ ਲਾਅ ਐਂਡ ਆਰਡਰ ਦਾ ਇੱਦਾਂ ਦਾ ਕੁਛ ਨਹੀਂ ਹੈਗਾ। ਡਾਕਟਰ ਸਾਹਿਬ, ਕੀ ਕਹਿਣਾ ਚਾਹੋਗੇ ਇਹਦੇ ਤੇ?
ਬਿਲਕੁਲ, ਦੇਖੋ ਇਹ ਨਹੀਂ ਹੈ ਕਿ ਇੱਥੇ ਕੋਈ ਪਹਿਲੀ ਵਾਰੀ ਨੈਸ਼ਨਲ ਹਾਈਵੇ ਆਪਣੀਆਂ ਸੜਕਾਂ ਬਣਾ ਰਹੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਲੰਬੇ ਸਮੇਂ ਤੋਂ ਸੜਕਾਂ ਜਿਹੜੀਆਂ ਨੇ ਪੰਜਾਬ ਦੇ ਵਿੱਚੋਂ ਦੀ ਲੰਘ ਕੇ ਜਾਂਦੀਆਂ ਨੇ ਔਰ ਸ਼ੇਰ ਸ਼ਾਹ ਸੂਰੀ ਮਾਰਗ ਜਿਹੜਾ ਹੈਗਾ ਸਦੀਆਂ ਪੁਰਾਣਾ ਮਾਰਗ ਹੈ ਔਰ ਪੰਜਾਬ ਦੇ ਲੋਕਾਂ ਨੇ ਆਪਣੀਆਂ ਜ਼ਮੀਨਾਂ ਦੇ ਕੇ ਜਿਹੜੀਆਂ ਸੀਗਾ ਉਹ ਜਿਹੜੀਆਂ ਸੜਕਾਂ ਬਣਵਾਈਆਂ ਨੇ। ਸੋ ਇਸ ਕਰਕੇ ਸੈਂਟਰ ਸਰਕਾਰ ਜਿਹੜੀ, ਮੈਨੂੰ ਲੱਗਦਾ ਹੈ ਕਿ ਮਾਨ ਸਾਹਿਬ ਬਿਲਕੁਲ ਠੀਕ ਕਹਿ ਰਹੇ ਨੇ ਕਿ ਇਹ ਦੋਸ਼ ਲਾ ਕੇ ਕਿ ਇੱਥੇ ਤਾਂ ਲਾਅ ਐਂਡ ਆਰਡਰ the problem ਹੈ, ਜਦੋਂ ਕਿ ਅਸਲੀ ਆਪਾਂ ਸਾਰੇ ਜਾਣਦੇ ਹਾਂ ਕਿ ਇਹ ਕੀਮਤ ਦੀ ਲੜਾਈ ਹੈ। ਜ਼ਮੀਨ ਦੀ ਕੀਮਤ ਜੇਕਰ ਕਿਸਾਨ ਨੂੰ ਸਹੀ ਨਹੀਂ ਮਿਲੇਗੀ, ਕਿਉਂਕਿ ਜਿਵੇਂ ਮਾਨ ਸਾਹਿਬ ਨੇ ਵੀ ਇਹ ਗੱਲ ਕੀਤੀ ਹੈ ਕਿ ਅਸਲੀ ਗੱਲ ਤਾਂ ਜਿਹੜੇ ਉੱਥੋਂ ਦੇ ਠੇਕੇਦਾਰ ਲਗਾਏ ਹੋਏ ਨੇ ਸੈਂਟਰ ਗਵਰਨਮੈਂਟ ਨੇ ਅੱਗੇ, ਉਹ ਕਿਸਾਨਾਂ ਨੂੰ ਸਹੀ ਮੁੱਲ ਨਹੀਂ ਦੇ ਰਹੇ ਜ਼ਮੀਨ ਦਾ। ਸੋ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਜ਼ਮੀਨ ਦਾ ਸਹੀ ਮੁੱਲ ਜੇਕਰ ਮਿਲ ਜਾਏਗਾ ਤਾਂ ਲਾਜ਼ਮੀ ਤੌਰ ਤੇ ਕਿਸਾਨ ਆਪਣੀ ਜ਼ਮੀਨ ਦੇਣਗੇ।
ਸੋ ਇਸ ਕਰਕੇ ਜੇਕਰ ਪੰਜਾਬ ਨੂੰ ਤੁਸੀਂ ਯੂਪੀ ਜਾਂ ਬਿਹਾਰ ਵਾਲੀ ਜ਼ਮੀਨ ਦੇ ਆਪਾਂ ਬਰਾਬਰ ਮੰਨਾਂਗੇ ਤਾਂ ਮੇਰੇ ਖਿਆਲ ਨਾਲ ਇਹ ਬਹੁਤ ਗਲਤ ਹੋਏਗਾ। ਆਪਾਂ ਨੂੰ ਪਤਾ ਹੈ ਕਿ ਬਹੁਤ ਸਸਤੀਆਂ ਜ਼ਮੀਨਾਂ ਯੂਪੀ ਦੇ ਵਿੱਚ ਲੋਕ ਆਪਣੇ ਪੰਜਾਬ ਤੋਂ ਜਾ ਕੇ ਖਰੀਦਦੇ ਨੇ, ਕਿਉਂਕਿ ਉੱਥੇ ਸਸਤੀ ਹੈ, ਕਿਉਂਕਿ ਉੱਥੇ MSP ਨਹੀਂ ਹੈ, ਠੀਕ ਹੈ ਨਾ। MSP ਨਾ ਹੋਣ ਕਰਕੇ ਉੱਥੋਂ ਦੀ ਜਿਹੜੀ ਫਸਲ ਪੈਦਾ ਹੁੰਦੀ ਹੈ ਉਹਦੇ ਤੇ ਉਹਨਾਂ ਨੂੰ ਭਾਅ ਨਹੀਂ ਮਿਲਦਾ, ਜਿਹਦੇ ਕਰਕੇ ਜ਼ਮੀਨਾਂ ਦਾ ਰੇਟ ਜਿਹੜਾ ਹੈਗਾ ਯੂਪੀ ਬਿਹਾਰ ਦੇ ਵਿੱਚ ਬਹੁਤ ਘੱਟ ਪਿਛਲੇ ਕਈ ਸਾਲਾਂ ਤੋਂ ਆਪਾਂ ਸਾਰੇ ਜਾਣਦੇ ਹਾਂ ਕਿ ਉੱਥੇ ਹੈਗਾ। ਇਸੇ ਤਰ੍ਹਾਂ ਰਾਜਸਥਾਨ ਦੇ ਵਿੱਚ ਬਹੁਤ ਘੱਟ ਹੈ, ਕਿਉਂਕਿ ਉੱਥੇ ਵੀ MSP ਨਹੀਂ ਹੈ ਬਾਕੀ ਫਸਲਾਂ ਦੇ ਉੱਤੇ, ਕਿਉਂਕਿ ਉੱਥੇ ਝੋਨਾ ਨਹੀਂ ਹੁੰਦਾ।
ਬਿਲਕੁਲ
ਸੋ ਕਿਉਂਕਿ ਸਾਡੀ ਬਹੁਤ ਉਪਜਾਊ ਜ਼ਮੀਨ ਹੈ, ਇੱਥੇ ਤਾਂ ਸਭ ਤੋਂ ਜੇ ਆਪਾਂ ਦੁਨੀਆ ਦੀ ਸਭ ਤੋਂ ਉਪਜਾਊ ਜ਼ਮੀਨ ਆਪਾਂ ਕਹਿ ਸਕਦੇ ਹਾਂ ਕਿ ਪੰਜਾਬ ਦੇ ਖੇਤਾਂ ਦੇ ਵਿੱਚ ਹੈ। ਸੋ ਉਹ ਆਪਣੀ ਸਭ ਤੋਂ ਦੁਨੀਆ ਦੀ ਉਪਜਾਊ ਜ਼ਮੀਨ ਨੂੰ ਸਰਕਾਰ ਨੂੰ ਦੇਣ ਦੇ ਲਈ ਜੇਕਰ ਉਹਦਾ ਪ੍ਰੋਪਰ ਮੁੱਲ ਨਹੀਂ ਮਿਲੇਗਾ ਤਾਂ ਕਿਸਾਨ ਨੈਚੁਰਲੀ ਹੈ ਕਿ ਉਹ ਆਪਣਾ ਸੰਘਰਸ਼ ਕਰੇਗਾ।
ਜੀ।
ਸੋ ਇਸ ਕਰਕੇ ਇਹ ਗੱਲਬਾਤ ਦੇ ਰਾਹੀਂ ਜਿਹੜਾ ਹੈਗਾ ਮਸਲਾ ਹੱਲ ਕੀਤਾ ਜਾ ਸਕਦਾ ਹੈ। ਆਪਸ ਦੇ ਵਿੱਚ ਬੈਠ ਕੇ ਗੱਲਬਾਤ ਹੋਣੀ ਚਾਹੀਦੀ ਹੈ। ਇਹਨੂੰ ਲਾਅ ਐਂਡ ਆਰਡਰ ਦਾ ਮੁੱਦਾ ਬਣਾ ਕੇ ਚਿੱਠੀਆਂ ਪਾਉਣੀਆਂ ਔਰ ਪ੍ਰੈਸ ਦੇ ਵਿੱਚ ਜਾ ਕੇ ਇਹ ਪੇਸ਼ ਕਰਨਾ ਕਿ ਪੰਜਾਬ ਦੇ ਵਿੱਚ ਤਾਂ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ ਹੋਇਆ, ਇਹ ਮੈਨੂੰ ਲੱਗਦਾ ਹੈ ਕਿ ਗਡਕਰੀ ਸਾਹਿਬ ਦੀ ਬਹੁਤ ਇੱਕ ਨਜਾਇਜ਼ ਚਿੱਠੀ ਜਿਹੜੀ ਸੀਗੀ ਉਹ ਲਿਖੀ ਗਈ ਔਰ ਗਲਤ ਤਰੀਕੇ ਨਾਲ ਪੰਜਾਬ ਦੇ ਲੋਕਾਂ ਨੂੰ, ਖਾਸ ਤੌਰ ਤੇ ਪੰਜਾਬ ਦੇ ਕਿਸਾਨਾਂ ਨੂੰ ਪੇਸ਼ ਕੀਤਾ ਗਿਆ ਔਰ ਜਿਹੜੀਆਂ ਵਿਚਲੀਆਂ ਗੱਲਾਂ ਸੀਗੀਆਂ ਉਹ ਲੁਕਾਈਆਂ ਗਈਆਂ। ਇਸੇ ਕਰਕੇ ਮਾਨ ਸਾਹਿਬ ਨੇ ਉਸ ਚਿੱਠੀ ਦਾ ਜਵਾਬ ਵੀ ਦਿੱਤਾ ਔਰ ਇਹ ਮਸਲਾ ਜਲਦੀ ਤੋਂ ਜਲਦੀ ਹੱਲ ਕਰਨ ਦੀ ਹਾਮੀ ਵੀ ਭਰੀ ਹੈ। ਪੰਕਜ ਸਾਹਿਬ,
ਜੀ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਸਾਰੀ ਜਾਣਕਾਰੀ ਸਾਂਝੀ ਕੀਤੀ ਤੁਸੀਂ।
ਮਿਹਰਬਾਨੀ, ਸ਼ੁਕਰੀਆ, ਧੰਨਵਾਦ।
ਜੀ, thank you doctor Sahib.